ਰਾਤ ਵੀ ਕੰਮ ਚੱਲਦਾ ਹੈ, ਦਿਨ ਵੀ ਕੰਮ ਚੱਲਦਾ ਹੈ, ਨਾਨ ਸਟਾਪ 24 ਘੰਟੇ ਕੰਮ ਚੱਲਦਾ ਹੈ। ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਵੀ ਸਾਡਾ ਕੰਮ ਤੁਸੀਂ ਇਹ ਆਪਣਾ ਕੰਮ ਕਰਾ ਕੇ ਸਾਡੀ ਕੋਠੀ ਢਵਾਤੀ ਹੈ, ਉਹ ਕਹਿੰਦੇ ਜੀ ਜੋ ਤੁਸੀਂ ਕਰ ਸਕਦੇ ਹੋ ਕਰ ਲਓ, ਜਿੱਥੇ ਜਾਣਾ ਤੁਸੀਂ ਜਾ ਸਕਦੇ ਹੋ। ਕਹਿੰਦੇ ਸਾਨੂੰ ਰੋਕਣ ਵਾਲਾ ਕੋਈ ਨਹੀਂ ਪੈਦਾ ਹੋਇਆ ਅਜੇ ਤੱਕ। ਅਸੀਂ ਸੀਏ ਸਾਹਿਬ ਨੂੰ ਕਿਹਾ ਕਿ ਸਾਨੂੰ ਸਰ ਕੋਈ ਤੁਸੀਂ ਇਹਨਾਂ ਨੂੰ ਕੋਈ ਰਿਟਨ ਪਰਮਿਸ਼ਨ ਦਿੱਤੀ ਹੈ ਜਿਹਦੇ ਨਾਲ ਇਹ ਬਿਲਡਿੰਗ ਬਣਾ ਰਹੇ ਆ ਬੇਫਿਕਰ ਹੋ ਕੇ? ਕਹਿੰਦੇ ਅਸੀਂ ਇਲੀਗਲ ਕੰਮ ਲਈ ਕੋਈ ਵੀ ਪਰਮਿਸ਼ਨ ਦੇ ਨਹੀਂ ਸਕਦੇ। That means ਇਹ ਕਲੀਅਰਲੀ ਸਟੇਟ ਹੁੰਦਾ ਕਿ ਗਲਾਡਾ ਵੱਲੋਂ ਇਹਨਾਂ ਨੂੰ ਕੋਈ ਪਰਮਿਸ਼ਨ ਨਹੀਂ ਮਿਲੀ ਹੈ।
ਨਾਲ ਦੀ ਕੰਸਟਰਕਸ਼ਨ ਕਰਕੇ ਮੇਰਾ ਸਾਰੀ ਬਿਲਡਿੰਗ ਹਿਲਦੀ ਜਾ ਰਹੀ ਹੈ, ਜਿਹਦੇ ਨਾਲ ਕੋਈ ਵੀ ਨੁਕਸਾਨ ਹੋ ਰਿਹਾ। ਦੀਵਾਰਾਂ ਟਿਲਟ ਹੋ ਗਈਆਂ, ਨੀਂਹ ਧੱਸ ਗਈਆਂ। ਕੋਈ ਵੀ ਦੀਵਾਰਾਂ ਟਿਲਟ ਹੁੰਦੀਆਂ, ਹੋਰ ਜ਼ਿਆਦਾ ਟਿਲਟ ਹੋਈਆਂ ਤਾਂ ਇਹਦਾ ਮਤਲਬ ਉਹ ਛੱਤਾਂ ਗਿਰਨ ਦੀ ਨੌਬਤ ਤੱਕ ਆ ਸਕਦੀ ਹੈ।
ਇਹਨਾਂ ਨੂੰ ਕੋਈ ਉੱਪਰੋਂ ਹੱਥ ਹੈਗਾ ਜਿਹਦੀ ਸਪੋਰਟ ਨਾਲ, ਜਿਹਦੀ ਸਹਾਇਤਾ ਨਾਲ ਇਹ ਲੋਕ ਬੇਫਿਕਰ ਹੋ ਕੇ ਕੰਮ ਕਰ ਰਹੇ ਔਰ ਇਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ।
ਅਦਾਰਾ Jujhar Times ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਇਸ ਟਾਈਮ ਗਲਾਡਾ ਦਫ਼ਤਰ ਵਿਖੇ, ਜਿੱਥੇ ਜਮਾਲਪੁਰ ਤੋਂ ਇੱਕ ਕਲੋਨੀ, ਜੀਐਮ ਕਲੋਨੀ ਦੇ ਵਿੱਚੋਂ ਕੁਝ ਲੋਕ ਇੱਥੇ ਮੌਜੂਦ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਨਾਲ ਕਿਸੇ ਨੇ ਨਵੀਂ ਬਿਲਡਿੰਗ ਬਣਾਉਣੀ ਸ਼ੁਰੂ ਕੀਤੀ ਹੈ, ਜਿਸ ਦੇ ਨਾਲ ਨਾਲ ਦੇ ਮਕਾਨਾਂ ਨੂੰ ਨੁਕਸਾਨ ਹੋਇਆ। ਜਿਸ ਦਾ ਮਕਾਨਾਂ ਦਾ ਨੁਕਸਾਨ ਹੋਇਆ, ਉਹ ਪਰਿਵਾਰਕ ਲੋਕ ਨੇ ਜਿਹੜੇ ਅੱਜ ਧਰਨਾ ਲਾ ਕੇ ਬੈਠੇ ਨੇ। ਉਹਨਾਂ ਦੀ ਮੰਗ ਆ ਕਿ ਸਾਡਾ ਜਿਹੜਾ ਨੁਕਸਾਨ ਹੋਇਆ ਉਸ ਦੀ ਪੂਰਤੀ ਕੀਤੀ ਜਾਓ। ਆਓ ਚੱਲਦੇ ਹਾਂ, ਦੇਖਦੇ ਹਾਂ ਕਿ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ। ਸਰ, ਤੁਸੀਂ ਅੱਜ ਇੱਕ ਮਸਲਾ ਲੈ ਕੇ ਆਏ ਹੋਏ ਹੋ, ਕੀ ਮੈਟਰ ਹੈ ਇਹ ਜੀ, ਇਹਦੇ ਬਾਰੇ ਜਾਣਕਾਰੀ।
ਸਰ, ਮੈਂ HM 318 Jamalpur colony ਦਾ ਨਿਵਾਸੀ ਹਾਂ। ਸਾਡਾ ਮੈਟਰ 2-3 ਮਹੀਨਿਆਂ ਤੋਂ ਚੱਲ ਰਿਹਾ ਹੈ। ਅਸੀਂ ਇੱਥੇ ਚੌਥੀ ਪੰਜਵੀਂ ਵਾਰ ਆ ਚੁੱਕੇ ਹਾਂ ਗਲਾਡਾ ਆਫਿਸ ਦੇ ਵਿੱਚ। ਮੈਟਰ ਇਹ ਹੈ ਕਿ ਸਾਡੇ ਮਕਾਨ ਦੇ ਨਾਲ ਇੱਕ ਮਕਾਨ ਬਣਾ ਰਹੇ ਹਾਂ ਵਿਦਆਊਟ ਪਰਮਿਸ਼ਨ, ਵਿਦਆਊਟ ਐਨੀਥਿੰਗ। ਉਹ ਮਕਾਨ ਬਹੁਤ ਵਧੀਆ ਬਣਿਆ ਹੋਇਆ ਸੀ, ਨਾ ਤਾਂ ਉਹਦੇ ਕੋਲ ਡਿਮੋਲੀਸ਼ਨ ਦੀ ਪਰਮਿਸ਼ਨ ਸੀਗੀ, ਨਾ ਬਣਾਉਣ ਦੀ ਪਰਮਿਸ਼ਨ ਸੀਗੀ। ਉਹਨਾਂ ਨੇ ਮਕਾਨ ਬਣਾਉਂਦੇ ਬਣਾਉਂਦੇ ਸਾਡੇ ਘਰ ਦੀ ਨੀਹਾਂ ਹਿਲਾਤੀਆਂ। ਸਾਡਾ ਜਿਹੜਾ ਤਕਰੀਬਨ 18 ਤੋਂ 20 ਲੱਖ ਰੁਪਏ ਦਾ ਨੁਕਸਾਨ ਕਰ ਚੁੱਕੇ ਹੈ। ਆਰਕੀਟੈਕਚਰਲ ਰਿਪੋਰਟਾਂ ਨਾਲ ਹੈ, ਕੰਪਲੇਂਟਸ ਦੀ ਕਾਪੀਆਂ ਨਾਲ ਹੈ, ਉਹ ਗਲਾਡਾ ਆਫਿਸ ਦੇ ਵਿੱਚ ਟਾਈਮ ਟੂ ਟਾਈਮ ਸਬਮਿਟ ਹੋ ਚੁੱਕੀਆਂ। ਸਾਡੀ ਸੁਣਵਾਈ ਕੋਈ ਨਹੀਂ ਕਰਦੇ ਪਏ ਇਹ ਲੋਕ, ਸਾਨੂੰ ਸਿਰਫ ਗੋਲੀਆਂ ਦੇ ਦੇ ਕੇ ਪਰੇ ਕਰਦੇ ਪਏ ਆ। ਅਸੀਂ ਰੋਕ ਰਹੇ ਹਾਂ ਕੰਮ, ਰੋਕ ਰਹੇ ਹਾਂ, ਪਰ ਕੰਮ ਨਹੀਂ ਰੋਕ ਰਹੇ। ਉੱਥੇ ਲੈਂਟਰਾਂ ਦੇ ਲੈਂਟਰ ਪੈ ਰਹੇ। ਅੱਜ ਵੀ ਤਰੀਕ 10 ਤਰੀਕ ਉੱਥੇ ਲੈਂਟਰ ਦੀ ਤਿਆਰੀ ਹੋ ਰਹੀ ਹੈ, ਜਾ ਕੇ ਉੱਥੇ ਨਿਗਾਹ ਮਾਰ ਸਕਦੇ ਹੋ। ਰਾਤ ਵੀ ਕੰਮ ਚੱਲਦਾ ਹੈ, ਦਿਨ ਵੀ ਕੰਮ ਚੱਲਦਾ ਹੈ, ਨਾਨ ਸਟਾਪ 24 ਘੰਟੇ ਕੰਮ ਚੱਲਦਾ ਹੈ। ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਵੀ ਸਾਡਾ ਕੰਮ ਤੁਸੀਂ ਇਹ ਆਪਣਾ ਕੰਮ ਕਰਾ ਕੇ ਸਾਡੀ ਕੋਠੀ ਢਵਾਤੀ ਹੈ, ਉਹ ਕਹਿੰਦੇ ਜੀ ਜੋ ਤੁਸੀਂ ਕਰ ਸਕਦੇ ਹੋ ਕਰ ਲਓ, ਜਿੱਥੇ ਜਾਣਾ ਤੁਸੀਂ ਜਾ ਸਕਦੇ ਹੋ। ਕਹਿੰਦੇ ਸਾਨੂੰ ਰੋਕਣ ਵਾਲਾ ਕੋਈ ਨਹੀਂ ਪੈਦਾ ਹੋਇਆ ਅਜੇ ਤੱਕ।
ਆਹ ਅਸੀਂ ਕਹਿਣਾ ਚਾਹੁੰਦੇ ਹਾਂ।
ਸਿਰ ਜਿਹੜੀ ਬਿਲਡਿੰਗ ਬਣ ਰਹੀ ਆ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਹੈ ਵੀ ਲੀਗਲ ਆ ਕਿ ਅਨਲੀਗਲ ਆ ਜੀ?
ਇਹ ਬਿਲਕੁਲ ਅਨਲੀਗਲ ਬਿਲਡਿੰਗ ਹੈ, ਇਲੀਗਲ ਬਿਲਡਿੰਗ ਹੈ, ਕਿਉਂਕਿ ਜਦੋਂ ਅਸੀਂ ਉਹਨਾਂ ਦੇ ਨਾਲ ਗੱਲ ਕੀਤੀ ਕਿ ਤੁਹਾਡੇ ਕੋਲ ਕੋਈ ਪਰਮਿਸ਼ਨ ਹੈਗੀ ਹੈ ਬਣਾਉਣ ਦੀ, ਕਹਿੰਦੇ ਸਾਨੂੰ ਕੋਈ ਪਰਮਿਸ਼ਨ ਨਹੀਂ ਚਾਹੀਦੀ ਇਹਦੇ ਲਈ। ਕਹਿੰਦੇ ਸਾਡੀ ਪਰਮਿਸ਼ਨ ਅਸੀਂ ਆਪ ਖੁਦ ਹੁੰਨੇ ਆ, ਸਾਨੂੰ ਕੋਈ ਇਹਦੀ ਪਰਮਿਸ਼ਨ ਨਹੀਂ ਚਾਹੀਦੀ। ਅਸੀਂ ਸੀਏ ਸਾਹਿਬ ਨੂੰ ਕਿਹਾ ਕਿ ਸਾਨੂੰ ਸਰ ਕੋਈ ਤੁਸੀਂ ਇਹਨਾਂ ਨੂੰ ਕੋਈ ਰਿਟਨ ਪਰਮਿਸ਼ਨ ਦਿੱਤੀ ਹੈ ਜਿਹਦੇ ਨਾਲ ਇਹ ਬਿਲਡਿੰਗ ਬਣਾ ਰਹੇ ਆ ਬੇਫਿਕਰ ਹੋ ਕੇ? ਕਹਿੰਦੇ ਅਸੀਂ ਇਲੀਗਲ ਕੰਮ ਲਈ ਕੋਈ ਵੀ ਪਰਮਿਸ਼ਨ ਦੇ ਨਹੀਂ ਸਕਦੇ। That means ਇਹ ਕਲੀਅਰਲੀ ਸਟੇਟ ਹੁੰਦਾ ਕਿ ਗਲਾਡਾ ਵੱਲੋਂ ਇਹਨਾਂ ਨੂੰ ਕੋਈ ਪਰਮਿਸ਼ਨ ਨਹੀਂ ਮਿਲੀ ਹੈ। ਇਹਨਾਂ ਨੂੰ ਕੋਈ ਉੱਪਰੋਂ ਹੱਥ ਹੈਗਾ ਜਿਹਦੀ ਸਪੋਰਟ ਨਾਲ, ਜਿਹਦੀ ਸਹਾਇਤਾ ਨਾਲ ਇਹ ਲੋਕ ਬੇਫਿਕਰ ਹੋ ਕੇ ਕੰਮ ਕਰ ਰਹੇ ਆ ਔਰ ਇਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ। ਪੁਲਿਸ ਥਾਣੇ ਤੋਂ ਲੈ ਕੇ ਹਰ ਜਗ੍ਹਾ ਸਾਡੀ ਕੰਪਲੇਂਟ ਦੀ ਕਾਪੀਆਂ ਪਈਆਂ। ਸਾਰਾ ਲੁਧਿਆਣਾ ਜਾਣਦਾ ਕਿ ਇਹ ਮੈਟਰ ਹੈਗਾ, ਬਟ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕਿੰਨੇ ਗਜ਼ ਸਕੁਏਅਰ ਗਜ਼ ਦੇ ਵਿੱਚ ਉਹ ਬਣ ਰਹੀ ਹੈ?
153 ਗਜ ਦੀ ਬਿਲਡਿੰਗ ਹੈ ਜੀ, ਤੇ ਉਹ ਮੂਹਰੇ ਜਿਹੜਾ ਫਰੰਟ ਹੈਗਾ ਗਲਾਡਾ ਦਾ, ਜਿਹੜਾ ਓਪਨ ਸਪੇਸ ਹੁੰਦੀ ਹੈ, ਉਹ ਵੀ ਕਵਰ ਕਰ ਰਹੀ ਹੈ ਤੇ ਉਸ ਦੇ ਨਾਲ ਨਾਲ ਉਹ ਤਿੰਨ ਜਾਂ ਚਾਰ ਪੰਜ ਮੰਜ਼ਿਲਾ ਦੀ ਸੁਣਨ ਚ ਆਈ ਹੈ ਕਿ ਉਹ ਕਰ ਰਹੀ ਹੈ। ਸਪਾ ਸੈਂਟਰ, ਜਿਮ ਵਗੈਰਾ, ਪਤਾ ਨਹੀਂ ਕਿਆ ਕੁਝ ਲੋਕਾਂ ਤੋਂ ਸੁਣਨ ਚ ਆਇਆ ਹੈ ਕਿ ਉਹ ਲੋਕ ਬਣਾਉਣ ਦੀ ਤਿਆਰੀ 'ਚ ਹੈ। ਤੇ ਅਸੀਂ ਜਦੋਂ ਉਹਨਾਂ ਨੂੰ ਰੋਕਣ ਤਾਂ ਉਹ ਸਾਡੀ ਕੋਈ ਗੱਲ ਨਹੀਂ ਸੁਣ ਰਹੇ। ਅਸੀਂ ਇਹਨਾਂ ਨੂੰ ਇਹ ਤੱਕ ਕਿਹਾ ਕਿ ਵੀ ਸਾਰੇ ਗਲੀ ਮੁਹੱਲੇ ਨਾਲ ਤੁਸੀਂ ਕੋਆਪਰੇਟ ਕਰਕੇ ਚੱਲੋ, ਵੀ ਜਿਹੜਾ ਜਿਹੜਾ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਤੁਸੀਂ ਨੁਕਸਾਨ ਠੀਕ ਕਰਾਓ ਤੇ ਕੋਆਪਰੇਟ ਹੋ ਕੇ ਚੱਲੋ। ਕਹਿੰਦੇ ਸਾਨੂੰ ਕੋਈ ਲੋੜ ਨਹੀਂ ਹੈ, ਗਲੀ ਅਲੱਗ ਹੈ, ਤੁਸੀਂ ਅਲੱਗ ਹੋ।
ਜਿਹੜੀ ਇੱਥੇ ਤੁਸੀਂ ਸ਼ਿਕਾਇਤ ਕੀਤੀ ਆ, ਕਿੰਨੀ ਵਾਰ ਸ਼ਿਕਾਇਤ ਕਰ ਚੁੱਕੇ ਹੋ ਤੇ ਕਿਹਨੂੰ ਕਿਹਨੂੰ ਮਿਲ ਚੁੱਕੇ?
ਅਸੀਂ ਇੱਥੇ ਚਾਰ ਵਾਰ ਸ਼ਿਕਾਇਤ ਕਰ ਚੁੱਕੇ ਹਾਂ। ਅਸੀਂ ਇਹਨਾਂ ਦੇ ਜੇਈ ਸਾਹਿਬ ਅਮਨਦੀਪ ਜੀ, ਉਹਨਾਂ ਨੂੰ ਰੈਗੂਲਰ ਬੇਸਿਸ ਤੇ ਸ਼ਿਕਾਇਤ ਕਰ ਰਹੇ ਹਾਂ। ਸੀਏ ਐਡਮਿਨਿਸਟ੍ਰੇਟਿਵ ਸਟਾਫ ਸੀਏ ਸਾਹਿਬ ਸੰਦੀਪ ਕੁਮਾਰ ਜੀ, ਉਹਨਾਂ ਨੂੰ ਤਿੰਨ ਵਾਰੀ ਅਸੀਂ ਪਰਸਨਲੀ ਜਾ ਕੇ ਮਿਲ ਚੁੱਕੇ ਹਾਂ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਕਿ ਅਸੀਂ ਕੰਸਟਰਕਸ਼ਨ ਰੋਕ ਦੇਵਾਂਗੇ, ਅਸੀਂ ਇੱਦਾਂ ਗੈਰ ਕਾਨੂੰਨੀ ਕੰਮ ਨਹੀਂ ਹੋਣ ਦੇਵਾਂਗੇ, ਪਰ ਅੱਜ ਤੱਕ ਉਹ ਕੰਸਟਰਕਸ਼ਨ ਰੁਕੀ ਨਹੀਂ ਹੈ। ਵਿੱਚ ਜਦੋਂ ਉਹ ਮੌਕਾ ਦੇਖਣ ਲਈ ਆਏ ਸੀਗੇ ਅਪ੍ਰੈਲ ਦੇ ਮਹੀਨੇ 'ਚ, ਉਹਦੇ 'ਚ ਕੁਝ ਟਾਈਮ ਇਹ ਕੰਸਟਰਕਸ਼ਨ ਰੁਕੀ ਰਹੀ। ਫਿਰ ਉਸ ਤੋਂ ਬਾਅਦ ਸਾਨੂੰ ਇਹ ਪਤਾ ਚੱਲਿਆ ਕਿ ਅੰਦਰੋਂ ਪਰਮਿਸ਼ਨ ਇਹਨਾਂ ਨੂੰ ਮਿਲ ਗਈ ਹੈ। ਅਸੀਂ ਜਦੋਂ ਪਰਮਿਸ਼ਨ ਦੀ ਕਾਪੀ ਮੰਗੀ ਇਹਨਾਂ ਤੋਂ, ਉਹ ਕਿਸੇ ਨੇ ਸਾਨੂੰ ਦਿੱਤੀ ਨਹੀਂ, ਪਰ ਕੰਮ ਚਾਲੂ ਹੈ ਇਹਨਾਂ ਦਾ।
ਜਿਹੜੀ ਪਰਮਿਸ਼ਨ ਮੰਗਣ ਦੀ ਕਿਸ ਕਿਸ ਨੂੰ ਤੁਸੀਂ ਪਹੁੰਚ ਕੀਤੀ ਵੀ ਸਾਨੂੰ ਪਰਮਿਸ਼ਨ ਦਿੱਤੀ?
ਅਸੀਂ ਸੀਏ ਸਾਹਿਬ ਨੂੰ ਕੀਤੀ, ਆਰਟੀਆਈ ਲਗਾਈ, ਆਰਟੀਆਈ ਵੀ ਲਗਾਈ। ਆਰਟੀਆਈ ਦਾ ਜਵਾਬ ਇਹ ਆਇਆ ਸਾਨੂੰ ਕਿ ਅਸੀਂ ਤੁਹਾਨੂੰ ਤੀਸਰੀ ਪੱਖ ਨੂੰ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦੇ ਹਾਂ। ਅਸੀਂ ਤੀਸਰਾ ਪੱਖ ਤਾਂ ਹੈ ਹੀ ਨਹੀਂ, ਅਸੀਂ ਤਾਂ ਮੇਨ ਪੱਖ ਹੈ। ਸਾਨੂੰ ਜਵਾਬ ਨਹੀਂ ਦਿਓਗੇ ਤਾਂ ਤੁਸੀਂ ਕਿਸੇ ਹੋਰ ਨੂੰ ਜਵਾਬ ਕੀ ਦੋਗੇ? ਸਾਨੂੰ ਇਹ ਸਾਈਡ ਤੇ ਕਰ ਦਿੱਤਾ ਗਿਆ ਕਿ ਸਾਨੂੰ ਜਵਾਬ ਦੇਣਾ ਕੋਈ ਜ਼ਰੂਰੀ ਨਹੀਂ ਹੈ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਸਾਡਾ ਨੁਕਸਾਨ ਠੀਕ ਕਰਾਇਆ ਜਾਵੇ, ਪਲੱਸ ਮਹੱਲੇ ਦੇ ਨਾਲ ਕੋਆਪਰੇਟ ਕੀਤਾ ਜਾਵੇ। ਜਿਹੜੇ ਮਹੱਲੇ ਵਾਲੇ ਕਹਿ ਰਹੇ ਕਿ ਅਸੀਂ ਪੰਜ ਮੰਜ਼ਿਲਾ ਬਿਲਡਿੰਗ, ਚਾਰ ਮੰਜ਼ਿਲਾ ਬਿਲਡਿੰਗ ਨਹੀਂ ਬਣਨ ਦੇਣੀ, ਉਹਨਾਂ ਦਾ ਹਵਾ ਪਾਣੀ ਜਿਹੜਾ ਬੰਦ ਹੋ ਰਿਹਾ, ਜਿਹੜੇ ਬਜ਼ੁਰਗ ਵਿਅਕਤੀ ਨਾਲ ਰਹਿ ਰਹੇ, ਜਿਨ੍ਹਾਂ ਨੂੰ ਪ੍ਰੋਬਲਮਸ ਹੈ, ਤੇ ਉਹਨਾਂ ਦੀ ਸੁਣਵਾਈ ਕੀਤੀ ਜਾਵੇ। ਜਿੱਥੇ ਕੰਸਟਰਕਸ਼ਨ ਹੈ ਉੱਥੇ ਰੋਕ ਦਿੱਤੀ ਜਾਵੇ, ਉਸ ਤੋਂ ਬਾਅਦ ਆ ਕੇ ਆਪਣੀ ਕਾਰਵਾਈ ਕੀਤੀ ਜਾਵੇ। ਲੋੜ ਸੰਬੰਧੀ ਜਿਹੜੇ ਡਾਕੂਮੈਂਟ ਹੈ ਪੇਸ਼ ਕੀਤੇ ਜਾਣ, ਮੌਕੇ ਤੇ ਸਾਨੂੰ ਦਿਖਾਏ ਜਾਣ ਤੇ ਉਸ ਤੋਂ ਬਾਅਦ ਅਸੀਂ ਕੁਝ ਇਹਦੇ ਬਾਰੇ ਸੋਚ ਕੇ ਦੱਸਾਂਗੇ ਇਹਨਾਂ ਨੂੰ।
ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਇਸ ਸੰਬੰਧੀ?
ਦੇਖੋ ਸਰ, ਮੈਂ HM 318 ਦੀ ਨਿਵਾਸੀ ਹਾਂ। ਮੈਂ ਇੱਕ ਸੀਨੀਅਰ ਸਿਟੀਜ਼ਨ ਹਾਂ, ਇੱਕ ਰਿਸਪੌਂਸੀਬਲ ਲੇਡੀ ਹਾਂ। ਮੈਂ ਵਿਡੋ ਵੀ ਹਾਂ ਔਰ ਇਹ ਜਿਹੜਾ ਮੇਰਾ ਘਰ ਹੈ, ਇਹ ਮੇਰੇ ਹਸਬੈਂਡ ਨੇ ਇੰਨੀ ਮਿਹਨਤ ਨਾਲ, ਆਪਣੀ ਨੇਕ ਕਮਾਈ ਨਾਲ ਬਣਾਇਆ ਹੈ, ਪਰ ਜਿਸ ਨਾਲ ਇੰਨਾ ਜ਼ਿਆਦਾ ਧੱਕਾ ਹੋ ਰਿਹਾ ਹੈ, ਨਾਲ ਦੀ ਕੰਸਟਰਕਸ਼ਨ ਕਰਕੇ ਮੇਰਾ ਸਾਰੀ ਬਿਲਡਿੰਗ ਹਿਲਦੀ ਜਾ ਰਹੀ ਹੈ, ਜਿਹਦੇ ਨਾਲ ਕੋਈ ਵੀ ਨੁਕਸਾਨ ਹੋ ਰਿਹਾ। ਦੀਵਾਰਾਂ ਟਿਲਟ ਹੋ ਗਈਆਂ, ਨੀਂਹ ਧੱਸ ਗਈਆਂ। ਕੋਈ ਵੀ ਦੀਵਾਰਾਂ ਟਿਲਟ ਹੁੰਦੀਆਂ, ਹੋਰ ਜ਼ਿਆਦਾ ਟਿਲਟ ਹੋਈਆਂ ਤਾਂ ਇਹਦਾ ਮਤਲਬ ਉਹ ਛੱਤਾਂ ਗਿਰਨ ਦੀ ਨੌਬਤ ਤੱਕ ਆ ਸਕਦੀ ਹੈ। ਛੱਤਾਂ ਗਿਰਨਗੀਆਂ ਤਾਂ ਨੈਚੁਰਲੀ ਤੁਸੀਂ ਸਮਝਦਾਰ ਹੋ, ਆਪਣੇ ਆਪ ਦੇਖੋ ਕਿ ਉਹਦੇ ਨਾਲ ਕੀ ਕੀ ਨੁਕਸਾਨ ਹੋ ਸਕਦੇ ਆ। ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਨਾਲ ਦੀ ਕੰਸਟਰਕਸ਼ਨ ਰੋਕੀ ਜਾਵੇ ਤੇ ਸਾਨੂੰ ਉੱਥੇ ਸਟੇ ਇਹਨਾਂ ਨੂੰ ਦਿਲਵਾਈ ਜਾਵੇ ਕੰਮ ਰੋਕ ਕੇ, ਤੇ ਸਾਨੂੰ ਉਹ ਜਿਹੜਾ ਸਾਡਾ ਨੁਕਸਾਨ ਹੋਇਆ ਹੈ, ਜੋ ਸਾਡਾ ਸਹੀ ਨੁਕਸਾਨ ਹੈ, ਉਹ ਨੁਕਸਾਨ ਨੂੰ ਠੀਕ ਕਰਵਾਇਆ ਜਾਵੇ।
ਜਿਹੜੀ ਬੇਸ ਉਹ ਬਣਾ ਰਹੀ ਹੈ ਬਿਲਡਿੰਗ, ਉਹ ਥੱਲੇ ਬੇਸਮੈਂਟ ਬਣਾ ਰਹੇ ਨੇ?
ਸਰ, ਉਹ ਬੇਸਮੈਂਟ ਵੀ ਬਣਾ ਰਹੇ ਹੈ, ਉਹਨਾਂ ਨੇ ਨਾਲ ਸਮਰਸੀਬਲ ਵੀ ਲਗਾਇਆ ਹੈ ਔਰ ਜਿਹੜੀਆਂ ਉਹਨਾਂ ਨੇ ਆਪਣੇ ਘਰ ਦੀਆਂ ਨੀਹਾਂ ਪੁੱਟੀਆਂ, ਉਹ 5, 5.5, 6 ਫੁੱਟ ਤੱਕ ਕਿੰਨੀਆਂ ਡੀਪ ਲੈ ਗਏ, ਜਿਹਦੇ ਕਰਕੇ ਸਾਡੀਆਂ ਨੀਹਾਂ ਦੀ ਮਿੱਟੀ ਨੀਚੋਂ ਨਿਕਲ ਚੁੱਕੀ ਹੈ ਤੇ ਸਾਡੀਆਂ ਦੀਵਾਰਾਂ ਇਹ ਸਮਝੋ ਕਿ ਹਵਾ 'ਚ ਹੀ ਖੜੀਆਂ ਇੱਕ ਤਰ੍ਹਾਂ ਦੀਆਂ। ਇਹਨੂੰ ਦੇਖੋ, ਇਹ ਨੁਕਸਾਨ ਕਿੰਨਾ ਹੋ ਸਕਦਾ ਹੈ ਜੇ ਇਹਨੂੰ ਨਾ ਠੀਕ ਕਰਾਇਆ ਜਲਦੀ, ਸਾਨੂੰ ਬਹੁਤ ਸਾਡੀ ਜਾਨ ਮਾਲ ਨੂੰ ਖਤਰਾ ਹੀ ਖਤਰਾ।
ਹਾਂਜੀ ਸਰ, ਤੁਸੀਂ ਸਟੇਟ ਅਫਸਰ ਨੂੰ ਮਿਲ ਕੇ ਆਏ ਹੋ, ਤੁਹਾਨੂੰ ਕੀ ਵਿਸ਼ਵਾਸ ਵਿੱਚ ਲਿਆ ਉਹਨਾਂ ਨੇ ਵੀ ਕੀ ਕਰਨਾ?
ਹਾਂਜੀ, ਅਸੀਂ ਅੱਜ ਜਿਹੜਾ ਇੱਥੇ ਧਰਨਾ ਲਗਾਇਆ ਸੀ, ਉਹਦੇ ਵਿੱਚ ਗਲਾਡਾ ਦੇ ਵਿੱਚ, ਉਹਦੇ ਵਿੱਚ ਸਾਨੂੰ ਸਟੇਟ ਆਫੀਸਰ ਅਮਨ ਗੁਪਤਾ ਜੀ ਨੇ ਅੰਦਰ ਬੁਲਾਇਆ। ਅੰਦਰ ਬੁਲਾ ਕੇ ਉਹਨਾਂ ਨੇ ਸਾਨੂੰ ਮਤਲਬ ਇਹ ਆਸ਼ਵਾਸਨ ਦਿੱਤਾ ਕਿ ਹੁਣ ਤੋਂ ਇੱਕ ਵੀ ਇੱਟ ਨਹੀਂ ਲੱਗੇਗੀ ਜੇ ਉਹ HM 317 ਚ ਜਿਹੜਾ ਇਲੀਗਲ ਬਣਦਾ ਪਿਆ, ਔਰ ਉਸ ਤੋਂ ਬਾਅਦ ਜੇ ਅਗਰ ਉਹ ਲੱਗਦੀ ਹੈ ਤਾਂ ਫਿਰ ਮੈਂ ਉਹ ਕਹਿੰਦਾ ਕਿ ਵੀ ਉਹਨਾਂ ਤੇ FIR ਕਰਵਾ ਦਾਂਗਾ ਔਰ FIR ਕਰਵਾ ਕੇ ਨਾਲ ਹੀ ਮਕਾਨ ਵੀ ਕੈਂਸਲ ਉਹਨਾਂ ਦਾ ਹੋ ਰਿਹਾ, ਕਹਿੰਦੇ ਉਹਨਾਂ ਦਾ ਮਕਾਨ ਵੀ ਕੈਂਸਲ ਕਰਵਾ ਦਾਂਗੇ, ਫਲੈਟ ਉਹਨਾਂ ਦਾ ਕੈਂਸਲ ਹੋ ਜਾਏਗਾ ਔਰ ਇੱਕ ਵੀ ਇੱਟ ਨਹੀਂ ਲੱਗੇਗੀ, ਤੁਸੀਂ ਸਾਰੇ ਜਿਹੜੇ ਨਿਸ਼ਚਿੰਤ ਹੋ ਕੇ ਜਾਓ। ਇਸ ਕਰਕੇ ਅਸੀਂ ਧਰਨਾ ਆਪਣਾ ਚੁੱਕ ਰਹੇ ਹਾਂ। ਅਗਰ ਦੁਬਾਰਾ ਫਿਰ ਉਹ ਕੰਸਟਰਕਸ਼ਨ ਚੱਲਦੀ ਹੋਈ ਤਾਂ ਅਸੀਂ ਇਸ ਤੋਂ ਵੀ ਵੱਡੇ ਹਜੂਮ ਦੇ ਵਿੱਚ ਆ ਕੇ ਇੱਥੇ ਧਰਨਾ ਲਗਾਵਾਂਗੇ ਔਰ ਇਹ ਗਲਾਡਾ ਆਫਿਸ ਦੇ ਆ ਕੇ ਬਾਹਰ ਬੈਠ ਕੇ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਜਮਾਲਪੁਰ ਦੀ ਇੱਕ ਕਲੋਨੀ, GM colony ਦੇ ਵਿੱਚੋਂ ਆਏ ਹੋਏ ਲੋਕਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਗਲਾਡਾ ਦੇ ਬਾਹਰ, ਕਿਉਂਕਿ ਉਹਨਾਂ ਦੇ ਨਾਲ ਬਣ ਰਹੀ ਬਿਲਡਿੰਗ ਦੇ ਕਾਰਨ ਨਾਲ ਦੇ ਮਕਾਨਾਂ ਵਾਲਿਆਂ ਦਾ ਨੁਕਸਾਨ ਹੋਇਆ, ਨੀਹਾਂ ਦਬ ਗਈਆਂ। ਜਿਸ ਸੰਬੰਧੀ ਲੋਕਾਂ ਨੇ ਸਮੇਂ-ਸਮੇਂ ਤੇ ਗਲਾਡਾ ਦੇ ਨਾਲ ਸੰਪਰਕ ਕੀਤਾ, ਸੀਏ ਨੂੰ ਮਿਲੇ, ਸੀਏ ਨੇ ਮੌਕਾ ਵੀ ਦੇਖਿਆ। ਜਦੋਂ ਇਸ ਸੰਬੰਧੀ ਅਸੀਂ ਸੀਏ ਨੂੰ ਮਿਲਣਾ ਚਾਹਿਆ ਤਾਂ ਉਹਨਾਂ ਨਾਲ ਸੰਪਰਕ ਕੀਤਾ ਤਾਂ ਉਹਨਾਂ ਦਾ ਫੋਨ ਬੰਦ ਆ ਰਿਹਾ ਸੀਗਾ। ਜਦੋਂ ਉਸ ਤੋਂ ਬਾਅਦ ਉਹਨਾਂ ਤੋਂ ਹੇਠਲੇ ਪੱਧਰ ਦੇ ਸਟੇਟ ਅਫਸਰ ਨਾਲ ਗੱਲ ਕਰਨੀ ਚਾਹੀ ਤੇ ਉਹਨਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕੀਤਾ। ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ 'ਚ ਫੇਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Jujhar Times. ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।